Shane Punjab News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਲੱਕੀ ਕੁਰਾਲੀ। ਸੋ ਅਸੀਂ ਖੜੇ ਹਾਂ ਰੋਪੜ ਰੋਡ ਕੁਰਾਲੀ ਵਿਖੇ, ਜਿੱਥੇ ਕਿ ਸਰਵ ਏਕਤਾ ਸੰਮੇਲਨ, ਜਿੱਥੇ ਕਿ ਸੰਤ ਬਾਬਾ ਸਰੂਪ ਸਿੰਘ ਜੀ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਸੰਤ ਸੰਮੇਲਨ ਹੈ, ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਸੋ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਸੋ ਬਣੇ ਰਹੋ Shane Punjab News ਚੈਨਲ ਨਾਲ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ।
ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਭਾਵੇਂ ਮੈਂ ਔਗਣਾਂ ਦਾ ਸਾਰਾ ਹੀ ਭਰਿਆ, ਭਾਵੇਂ ਮੈਂ ਔਗਣਾਂ ਦਾ ਸਾਰਾ ਹੀ ਭਰਿਆ, ਭਾਵੇਂ ਮੈਂ ਔਗਣਾਂ ਦਾ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰੇ। ਕਹੋ ਨਾਨਕ ਸਭ ਤੇਰੀ ਆਈ, ਕੋਈ ਨਾਉ ਨਾ ਜਾਣੇ।
ਵਾਹਿਗੁਰੂ, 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 ਵਾਹਿਗੁਰੂ।
ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ। ਹੇ ਨਿਮਾਣਿਓ ਦੇ ਮਾਣ ਸਤਿਗੁਰੂ।
ਨਿਤਾਣਿਓ ਕੇ ਤਾਣ ਸਤ, ਨਿਓਟਿਆਂ ਦੇ ਓਟ ਸਤਿਗੁਰੂ, ਨਿਆਸਰਿਆਂ ਦੇ ਗੁਰੂ ਗੁਰੂ ਕਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋ। ਗੁਰੂ ਬਿਨਾ ਮੈਂ ਨਾਹੀ ਹੋ, ਗੁਰੂ ਨਾ ਮੈਂ ਨਾਹੀ ਹੋ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋ। ਗੁਰੂ ਗੁਰੂ ਗੁਰ ਕਰ। ਹਾਰਮੋਨੀਅਮ ਬੰਦ ਕਰ ਰਹੇ। ਗੁਰੂ ਬਿਨਾ ਮੈਂ ਨਾਹੀ ਹੋ, ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ ਨਾਹੀ ਹੋ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋ।
ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ।
ਗੁਰ ਕੀ ਟੇਕ ਰਹੋ ਦਿਨ ਰਾਤ, ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਈ ਨਾ ਮੇਟਦਾ।
ਕੋਈ ਨਾ ਮੇਟੈ
ਗੁਰੂ ਪਰਮੇਸ਼ਵਰ ਏਕੋ ਜਾਨ, ਗੁਰੂ ਪਰਮੇਸ਼ਵਰ ਏਕੋ ਜਾਨ, ਜੋ ਤਿਸ ਭਾਵੈ ਸੋ ਪਰਵਾਨ, ਜੋ ਤਿਸ ਭਾਵੈ ਸੋ ਪਰਵਾਨ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ। ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਚਰਣੀ ਜਪਨ ਲਾਗੈ ਗੁਰ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜੀ, ਸਰਵ ਧਰਮ ਏਕਤਾ ਸੰਮੇਲਨ ਜੋ ਸੰਤ ਬਾਬਾ ਸਰੂਪ ਸਿੰਘ ਜੀ ਦਾ ਹਰ ਸਾਲ ਮਨਾਇਆ ਜਾਂਦਾ ਹੈ, ਸੋ ਇਸ ਸਾਲ ਵੀ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਇਸ ਬਾਰੇ ਕੀ?
ਹਾਂ ਜੀ, ਬਾਬਾ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਸਰੂਪ ਸਿੰਘ ਜੀ ਸਫਰੀ, ਜੋ ਕਿ ਹਰ ਸਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਦਾ ਇਹ ਸ਼ਹੀਦੀ ਦਿਹਾੜਾ ਮਨਾਇਆ ਕਰਦੇ ਸੀ। ਸੋ ਅੱਜ ਵੀ 66ਵਾਂ ਦਿਹਾੜਾ ਮੇਰਾ ਖਿਆਲ, ਤੋਂ ਅੱਜ ਵੀ ਬੜੇ ਧੂਮ ਧਾਮ ਦੇ ਨਾਲ, ਅੱਜ ਭਾਵੇਂ ਸਾਡੇ ਵਿੱਚ ਉਹ ਨਹੀਂ ਹਨ, ਸਰੀਰ ਕਰਕੇ ਤੇ ਤਨ ਮਨ ਕਰਕੇ ਸਾਡੇ ਵਿੱਚ ਹੀ ਹਨ। ਸੋ ਹੁਣ ਜਿਹੜਾ ਪ੍ਰੋਗਰਾਮ ਕਰਾਉਂਦੇ ਨੇ, ਉਹਨਾਂ ਦੇ ਪੋਤਰੇ ਇੱਧਰ ਸਾਡੇ ਨਾਲ ਬੈਠੇ ਨੇ ਗੁਰਪ੍ਰੀਤ ਸਿੰਘ ਜੀ। ਹੁਣ ਉਹ ਆਪ ਜਿਸ ਤਰ੍ਹਾਂ ਉਹਨਾਂ ਨੇ ਮਰਿਆਦਾ ਚਲਾਈ ਸੀ, ਤਾਂ ਉਹਨਾਂ ਦੀ ਮਰਿਆਦਾ ਦੇ ਉੱਤੇ ਫੁੱਲ ਚੜਾਉਂਦੇ ਹੋਏ ਇਹ ਉਹਨਾਂ ਦੇ ਪੋਤਰੇ ਗੁਰਵੀਰ ਸਿੰਘ ਜੀ ਇਹ ਸੇਵਾ ਕਰਵਾ ਰਹੇ ਹਨ।
ਸੋ ਇੱਥੇ ਆਉਣ ਵਾਲੀ ਸੰਗਤ ਬਾਰੇ ਕੀ ਕੀ ਉਪਦੇਸ਼ ਦੇਣਾ ਚਾਹੋਗੇ ਅੱਜ ਦੇ ਦਿਨ ਵਾਸਤੇ?
ਤੋ ਸੰਗਤ ਦਾ ਉਪਦੇਸ਼ ਇਹੀ ਹੈ ਜੀ ਕਿ ਜਿਹੜੀ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦ ਦੀ ਸ਼ਹਾਦਤ ਹੈ, ਉਹਦੇ ਉੱਤੇ ਆਪਾਂ ਨੂੰ ਆਸਰ ਕਰਨਾ ਚਾਹੀਦਾ ਹੈ ਕਿ ਮਹਾਰਾਜ ਨੇ ਸਾਡੇ ਵਾਸਤੇ ਤੱਤੀ ਤਵੀਆਂ ਉੱਤੇ ਬੈਠ ਕੇ ਸ਼ਹੀਦੀ ਦਿੱਤੀ ਹੈ। ਤੇ ਸਾਰੇ ਸੰਗਤਾਂ ਨੂੰ ਭਾਈ ਇਹੋ ਬੇਨਤੀ ਹੈ ਕਿ ਆਪਾਂ ਉਸ ਵਾਹਿਗੁਰੂ ਦਾ ਨਾਮ ਜਪੀਏ, ਬਸ ਇਹ ਸੰਦੇਸ਼ ਹੈ।
ਸੋ ਜਿੱਥੇ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਸੰਗਤਾਂ ਵੱਲੋਂ ਜੋ ਗਰਮੀ ਦਾ ਅੱਜ ਕੱਲ੍ਹ ਟੈਂਪਰੇਚਰ ਹੈ ਬਹੁਤ ਵੱਧਦਾ ਜਾ ਰਿਹਾ ਹੈ, ਸੰਗਤਾਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲਾਂ ਵੀ ਲਗਾਈਆਂ ਜਾ ਰਹੀਆਂ ਹਨ, ਪਰ ਕਿਤੇ ਨਹੀਂ ਲੱਗਦਾ ਕਿ ਸਾਨੂੰ ਰੁੱਖਾਂ ਦਾ ਲੰਗਰ ਵੀ ਕਿਤੇ ਲਗਾਉਣਾ ਚਾਹੀਦਾ?
ਹਾਂ ਜੀ, ਇਹ ਤਾਂ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ, ਕਿਉਂਕਿ ਰੁੱਖ ਵੀ ਲਗਾਉਣੇ ਚਾਹੀਦੇ। ਅੱਜ ਕੱਲ੍ਹ ਰੁੱਖ ਪੱਟਣ ਵਾਲੇ ਜ਼ਿਆਦਾ ਹਨ ਤੇ ਲਗਾਉਣ ਵਾਲੇ ਘੱਟ ਹਨ। ਜਿਹੜਾ ਤੁਸੀਂ ਕਿਹਾ ਹੈ ਇਹ ਲੰਗਰ ਚੱਲਦਾ ਹੈ, ਮਿੱਠੇ ਪਾਣੀ ਦੀ ਛਬੀਲਾਂ ਚੱਲਦੀਆਂ ਹਨ, ਇਹ ਮਹਾਰਾਜ ਦਾ ਉਪਦੇਸ਼ ਇਹ ਸੀ ਕਿ ਭਾਈ ਮਿੱਠਾ ਜਲ ਇਸ ਕਰਕੇ ਛਕਾਉਂਦੇ ਸਨ ਕਿ ਭਾਈ ਸਾਰਿਆਂ ਨਾਲ ਮਿੱਠਾ ਬੋਲਣਾ ਹੈ, ਕਿ ਆਪਣੀ ਜ਼ੁਬਾਨ ਵਿੱਚ ਮਿੱਠੀ ਬਾਣੀ ਕੱਢਣੀ ਹੈ। ਇਸ ਕਰਕੇ ਗੁਰੂ ਮਹਾਰਾਜ ਨੇ ਇਹ ਪਰੰਪਰਾ ਚਲਾਈ ਸੀ ਕਿ ਮਿੱਠਾ ਭਾਈ ਪਾਣੀ ਇਸੇ ਕਰਕੇ ਪਿਲਾਇਆ ਜਾਂਦਾ ਹੈ ਕਿ ਭਾਈ ਤੁਸੀਂ ਜ਼ੁਬਾਨ ਦੇ ਵਿੱਚ ਗੱਲ ਕਰਨੀ ਹੈ, ਮਿੱਠੀ ਬੋਲੀ ਬੋਲਣੀ ਹੈ।
ਸੋ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।
ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਦੇ ਸੰਮੇਲਨ ਬਾਰੇ ਕੀ ਕਹਿਣਾ ਚਾਹੋ?
ਬਹੁਤ ਵਧੀਆ ਜੀ, ਇਹ 66ਵਾਂ ਮਨਾਇਆ ਜਾ ਰਿਹਾ ਸ਼ਹੀਦੀ ਗੁਰੂ ਅਰਜਨ ਦੇਵ ਜੀ ਦਾ। ਇਹ ਬਹੁਤ, ਹਾਂ, ਜਿਸ ਤਰ੍ਹਾਂ ਇਹ ਬਾਬਾ ਜੀ ਸੰਤ ਸਰੂਪ ਸਿੰਘ ਜੀ ਮਨਾ ਰਹੇ ਤੇ ਉਹਨਾਂ ਦੀ ਤਾਂ ਅਸੀਂ ਰੀਸ ਨਹੀਂ ਕਰ ਸਕਦੇ, ਫੇਰ ਵੀ ਜਿੰਨਾ ਕੁ ਹੋ ਸਕਿਆ ਮਨਾ ਰਹੇ ਹਾਂ ਜੀ।
ਸੋ ਤੁਹਾਡਾ ਕਹਿਣ ਦਾ ਮਕਸਦ ਹੈ ਜਿਸ ਤਰ੍ਹਾਂ ਕਿ ਪਰੰਪਰਾ ਸ਼ੁਰੂ ਤੋਂ ਚੱਲਦੀ ਆ ਰਹੀ ਸੀ, ਤੁਸੀਂ ਉਸ ਨੂੰ ਬਰਕਰਾਰ ਰੱਖਦੇ ਹੋ।
ਹਾਂਜੀ, ਉਸ ਨੂੰ ਬਰਕਰਾਰ ਰੱਖਦਿਆਂ ਮਨਾਇਆ ਜਾ ਰਿਹਾ ਹੈ ਜੀ।
ਸੋ ਅੱਜ ਦੀ ਜੋ ਉਰੇ ਸੰਗਤ ਆਈ ਹੈ, ਸੰਮੇਲਨ ਵਿੱਚ ਸ਼ਾਮਲ ਹੋਇਆ, ਉਸ ਨੂੰ ਕੀ ਉਪਦੇਸ਼ ਦੇਣਾ ਚਾਹੋਗੇ?
ਇਸ ਸੇਵਾ ਕਰਨ ਦਾ ਜੀ, ਬਾਕੀ ਸਭ ਠੀਕ ਆ। ਵਾਹਿਗੁਰੂ ਦਾ ਨਾਮ ਜਪਣਾ ਚਾਹੀਦਾ ਜੀ, ਬਾਕੀ ਸਭ ਠੀਕ।
ਤੁਹਾਡੇ ਕਹਿਣ ਦਾ ਭਾਵ ਹੈ ਜੋ ਸੰਤ ਸਰੂਪ ਸਿੰਘ ਜੀ ਆਪਣੇ ਸ਼ਬਦਾਂ ਵਿੱਚ ਕਹਿ ਗਏ ਕਿ ਸੰਤਾਂ ਦੀ ਸੇਵਾ ਕਰੋ, ਗੁਰੂ ਨਾਲ ਜੁੜ ਕੇ ਰਹੋ, ਸੋ ਉਹਨਾਂ ਉਪਦੇਸ਼ਾਂ ਨੂੰ ਤੁਸੀਂ ਬਰਕਰਾਰ ਰੱਖਦੇ ਹੋ।
ਹਾਂਜੀ, ਠੀਕ ਹੈ, ਰੱਖਣਾ ਚਾਹੀਦਾ ਜੀ, ਜ਼ਰੂਰ ਜੀ, ਵਧੀਆ ਗੱਲ ਆ ਬਹੁਤ।
ਸੋ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਦਾ ਜੋ ਸੰਤ ਸਰੂਪ ਜੀ ਦਾ ਜੋ ਸਾਲਾਨਾ ਸੰਮੇਲਨ ਚੱਲਦਾ ਹੈ ਜੀ, ਉਸ ਬਾਰੇ ਕੀ ਕਹੋ?
ਸਤਿਗੁਰਾਂ ਦੇ ਮਹਾਵਾਕ ਅਨੁਸਾਰ ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸ਼੍ਰੀਮਾਨ ਬਾਬਾ ਸੰਤ ਸਰੂਪ ਜੀ ਜੋ ਕਿ ਇੱਕ ਖੁਦਾ ਦੇ, ਇੱਕ ਅੱਲਾ ਦੇ, ਇੱਕ ਪਰਮਾਤਮਾ ਦੇ ਉਪਾਸਕ ਸਨ, ਜਿਨ੍ਹਾਂ ਨੇ ਸਾਰੀ ਲੋਕਾਈ ਨੂੰ ਮਾਨਵਤਾ ਦਾ ਉਪਦੇਸ਼ ਦਿੱਤਾ ਹੈ ਅਤੇ ਸਾਰਿਆਂ ਨੂੰ ਸੱਚੇ ਮਾਰਗ ਤੇ ਲਾਉਂਦੇ ਹੋਇਆਂ ਹਰ ਇੱਕ ਜੀਵ ਨੂੰ ਪਰਮਾਤਮਾ ਦੇ ਨਾਲ ਜੋੜ ਕੇ ਇਨਸਾਨੀਅਤ ਦੇ ਰਸਤੇ ਉੱਤੇ ਚੱਲਦਿਆਂ ਹੋਇਆਂ ਆਪਣੇ ਜੀਵਨ ਨੂੰ ਸਫਲ ਅਤੇ ਸੁਚੱਜਾ ਬਣਾਉਣ ਦੇ ਲਈ ਪ੍ਰੇਰਣਾ ਦਿੱਤੀ ਹੈ। ਸੋ ਐਸੇ ਮਹਾਂਪੁਰਸ਼ਾਂ ਦੇ ਜੀਵਨ ਜਾਂਚ ਵਿੱਚੋਂ ਆਪਾਂ ਇੱਕ ਅੱਧੀ ਕਣੀ ਵੀ ਅਗਰ ਆਪਣੇ ਜੀਵਨ ਵਿੱਚ ਹੰਢਾ ਲਈਏ ਤਾਂ ਸਾਡਾ ਜੀਵਨ ਸਫਲਾ ਹੋ ਸਕਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਭਾਵੇਂ ਮੈਂ ਔਗਣਾਂ ਦਾ ਸਾਰਾ ਹੀ ਭਰਿਆ, ਭਾਵੇਂ ਮੈਂ ਔਗਣਾਂ ਦਾ ਸਾਰਾ ਹੀ ਭਰਿਆ, ਭਾਵੇਂ ਮੈਂ ਔਗਣਾਂ ਦਾ ਸਾਰਾ ਹੀ ਭਰਿਆ, ਮਿਹਰ ਤੇਰੀ ਨਾਲ ਕਿਹੜਾ ਕਿਹੜਾ ਨਹੀਂ ਤਰਿਆ, ਕਿਹੜਾ ਨਹੀਂ ਤਰਿਆ। ਬਿਰਦ ਆਪਣਾ ਪੜ ਲਵੋ ਜੋ, ਬਿਰਦ ਆਪਣਾ ਪਛਾਣ ਲਵੋ ਜੋ, ਚਰਨਾਂ ਦੀ ਮੌਜ ਬੜੀ, ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ। ਸਾਨੂੰ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ, ਦਾਤਾ
ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਸਾਰਾ ਹੀ ਭਰਿਆ, ਮਿਹਰ ਤੇਰੀ ਨਾਲ ਕਿਹੜਾ ਕਿਹੜਾ ਨਹੀਂ ਤਰਿਆ, ਕਿਹੜਾ ਨਹੀਂ ਤਰਿਆ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੋ 66ਵਾਂ ਸਰਵ ਏਕਤਾ ਸੰਮੇਲਨ ਜੋ ਸੰਤ ਬਾਬਾ ਸਰੂਪ ਸਿੰਘ ਜੀ ਵੱਲੋਂ ਹਰ ਸਾਲ ਮਨਾਇਆ ਜਾਂਦਾ ਸੀਗਾ ਜੀ, ਇਸ ਸਾਲ ਵੀ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਇਸ ਬਾਰੇ ਕੀ?
ਹਾਂਜੀ, ਇਹ ਬਾਬਾ ਜੀ ਜਦੋਂ ਤੋਂ ਬ੍ਰਹਮਲੀਨ ਹੋਏ ਹੈ, ਸਵਰਗਵਾਸੀ ਸੰਤ ਬਾਬਾ ਸਰੂਪ ਸਿੰਘ ਜੀ ਸਫਰੀ, ਇਸ ਵਾਰ ਉਹਨਾਂ ਦੇ ਪੋਤਰੇ ਨੇ ਇਹ ਉਪਰਾਲਾ ਕੀਤਾ। 66ਵਾਂ ਜਿਹੜਾ ਸਮਾਗਮ ਹੈ, ਸਰਬ ਧਰਮ ਏਕਤਾ ਸੰਮੇਲਨ, ਸਾਰੀਆਂ ਧਰਮਾਂ, ਜਾਤਾਂ, ਕੌਮਾਂ, ਮਜ਼੍ਹਬਾਂ ਨੂੰ ਇਕੱਠਾ ਕਰਕੇ ਆਪੋ ਆਪਣੇ ਧਰਮਾਂ ਦੇ ਪ੍ਰਚਾਰ ਦੇ ਲਈ ਇਹ ਬਹੁਤ ਵੱਡਾ ਇੱਕ ਨਿਵੇਕਲਾ ਉੱਦਮ ਹੈ, ਉਪਰਾਲਾ ਹੈ, ਉਤਸ਼ਾਹ ਹੈ ਔਰ ਸਗਲ ਉਦਮ ਮਹਿ ਉਦਮ ਭਲਾ ਹਰ ਕਾ ਨਾਮ ਜਪੋ ਜੀ ਸਦਾ। ਬਹੁਤ ਵਧੀਆ ਉਪਰਾਲਾ ਕੀਤਾ ਗੁਰਪ੍ਰੀਤ ਸਿੰਘ ਜੀ ਨੇ ਅਤੇ ਭਾਈ ਹਰਮਿੰਦਰ ਸਿੰਘ ਜੀ, ਇਹਨਾਂ ਨੇ ਅਖੰਡ ਪਾਠ ਸਾਹਿਬ ਦੀ ਸੇਵਾ ਕੀਤੀ। ਤੁਹਾਡੇ ਸਾਹਮਣੇ ਲਗਨ ਲੱਗੀ ਹੋਈ ਹੈ, ਸੰਗਤਾਂ ਦਾ ਉਤਸ਼ਾਹ ਚੱਲ ਰਿਹਾ ਮਾਰੋ ਮਾਰ, ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ।
ਸੋ ਜੋ ਆਉਣ ਵਾਲੀਆਂ ਸੰਗਤਾਂ, ਉਹਨਾਂ ਨੂੰ ਕੀ ਉਪਦੇਸ਼ ਦੇਣਾ ਚਾਹੁੰਦੇ?
ਉਪਦੇਸ਼ ਤਾਂ ਚਲੋ ਧਾਰਮਿਕ ਜਿਹੜੇ ਪ੍ਰਚਾਰਕ ਉਹਨਾਂ ਨੇ ਦੇਣਾ, ਆਪਾਂ ਤਾਂ ਸੰਗਤਾਂ ਨੂੰ ਇਹੀ ਕਹਿੰਦੇ ਵੀ ਨਾਮ ਜਪੋ, ਵੰਡ ਛਕੋ। ਬਾਬਾ ਜੀ ਵੀ ਇਹੀ ਕਹਿੰਦੇ ਸੀਗੇ, ਨਾਮ ਜਪੋ, ਵੰਡ ਛਕੋ ਭਾਈ, ਏਕੇ 'ਚ ਰਹੋ, ਇੱਕ ਰਹੋ ਔਰ ਕਿਰਤ ਕਰੋ ਹਮੇਸ਼ਾ, ਕਿਸੇ ਦਾ ਬੁਰਾ ਨਾ ਕਰੋ, ਸਾਰਿਆਂ ਦਾ ਭਲਾ ਕਰੋ, ਸਰਬੱਤ ਦਾ ਭਲਾ ਮੰਗੋ। ਉਹੀ ਆਪਾਂ ਕਹਿੰਦੇ, ਬਾਬਾ ਜੀ ਨੇ ਕਹਿਣਾ ਜੋ ਕਹਿਣਾ, ਆਪਾਂ ਤਾਂ ਉਹਨਾਂ ਦੇ ਨਾਲ ਹੀ ਹੈ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਸੰਮੇਲਨ ਵਾਸਤੇ ਕੀ ਕਹੋਗੇ ਜੀ?
ਸੰਮੇਲਨ ਦਾ ਤਾਂ ਇਹੀ ਹੈ ਜੀ, ਅਸੀਂ ਕਹਿੰਦੇ ਵੀ ਜੋ ਸੰਤ ਬਾਬਾ ਸਰੂਪ ਸਿੰਘ ਜੀ ਸਫਰੀ ਆਪਣੇ ਚਰਨ ਕਮਲਾਂ ਦੇ ਨਾਲ ਇਹ ਰੀਤ ਸ਼ੁਰੂ ਕਰੀ ਤੀ ਉਹਨਾਂ ਨੇ ਦਸਵੀਂ ਦੀ, ਜੇਠ ਦੀ ਦਸਵੀਂ ਦੀ। ਅਸੀਂ ਤਾਂ ਇਹ ਕਹੂੰਗਾ ਵੀ ਤਕਰੀਬਨ ਅਸੀਂ ਵੀ 40 ਕੁ ਸਾਲ ਤੇ ਉਹਨਾਂ ਦੇ ਨਾਲ ਜੁੜੇ ਹੋਏ ਹਾਂ ਤੇ ਬਾਬਾ ਜੀ ਨੇ ਬਹੁਤ ਉਪਰਾਲਾ ਕਰਿਆ। ਬਾਬਾ ਜੀ ਆਪ ਵੀ ਗੁਣੀ ਸਨ, ਚਾਰੇ ਕਿਤਾਬਾਂ ਦੇ ਨਾਲ ਉਹਨਾਂ ਨੂੰ, ਗੁਰੂ ਗ੍ਰੰਥ ਸਾਹਿਬ ਦੇ ਨਾਲ ਵੀ, ਸਾਰੇ ਹੋਰ ਧਰਮਾਂ ਦਾ ਵੀ ਬਹੁਤ ਸਤਿਕਾਰ ਕਰਦੇ ਸਨ। ਸਰਬ ਧਰਮ ਸਮਾਗਮ ਏਕਤਾ ਹੀ, ਉਹ ਚਾਰੇ ਧਰਮਾਂ ਦੇ ਨੁਮਾਇੰਦਿਆਂ ਨੂੰ ਬੁਲਾਉਂਦੇ ਸਨ, ਖਾਸ ਕਰਕੇ ਸੂਫੀ ਵੀ ਉਹ ਗਾਉਂਦੇ ਸਨ। ਸੰਤਾਂ ਮਹਾਂਪੁਰਸ਼ਾਂ ਨਾਲ ਵੀ, ਗੁਰਮਰਿਆਦਾ ਅਨੁਸਾਰ ਵੀ ਉਹਨਾਂ ਦਾ ਸਾਰੇ ਧਰਮਾਂ ਦੇ ਨਾਲ ਬਹੁਤ ਲਗਾਓ ਸੀ। ਅੱਜ ਉਹਨਾਂ ਦੀ ਇਹ ਪਰੰਪਰਾ ਤਕਰੀਬਨ 65, ਉਹਨਾਂ ਨੇ 65 ਸਾਲ ਹੋ ਗਏ ਮਨਾਉਂਦਿਆਂ ਨੂੰ, 66ਵਾਂ। ਸੋ ਜੀ ਅੱਜ 66ਵਾਂ ਮਨਾਇਆ ਉਹਨਾਂ ਦੇ। ਉਹਨਾਂ ਦੇ ਜਾਣ ਤੋਂ ਬਾਅਦ ਤਕਰੀਬਨ ਬਾਬਾ ਜੀ ਨੂੰ ਗਿਆ ਵੀ ਮੇਰੇ ਖਿਆਲ 3 ਕੁ ਸਾਲ ਹੋ ਗਏ ਹਨ। ਤੇ ਉਹਨਾਂ ਦੇ ਬਾਅਦ ਵੀ ਜੋ ਉਹਨਾਂ ਦਾ ਪਰਿਵਾਰ ਹੈ, ਪਿਛੋਕੜ, ਪੋਤਰਾ ਪ੍ਰੀਤਮ ਸਿੰਘ, ਉਹ ਵੀ ਉਹਨਾਂ ਦੇ ਪੂਰਨਿਆਂ ਤੇ ਹੀ ਚੱਲ ਰਹੇ ਹਨ। ਸੋ ਉਸੇ ਤਰ੍ਹਾਂ ਹੀ ਵੱਧ ਤੋਂ ਵੱਧ ਚੜ੍ਹ ਕੇ ਜਿੰਨਾ ਹੋ ਸਕੇ ਇਹ ਦਸਵੀਂ ਦੀ ਡੇਟ ਦਾ ਦਿਹਾੜਾ ਪੂਰੀ ਸ਼ਰਧਾ ਨਾਲ ਮਨਾਉਂਦੇ ਆ ਰਹੇ ਹਨ। ਸੋ ਸਾਡਾ ਤਾਂ ਇਹੀ ਪ੍ਰੇਰਨਾ ਵੀ ਬਾਬਾ ਜੀ ਦੇ ਦੱਸੇ ਹੋਏ ਜੋ ਉਹਨਾਂ ਨੇ ਉਪਦੇਸ਼ ਦਿੱਤਾ ਸੰਗਤਾਂ ਨੂੰ, ਬਹੁਤ ਦਾਨ ਦਾ ਵੀ, ਹੋਰ ਉਹਨਾਂ ਨੇ ਗਿਆਨ ਦਾ ਵੀ ਪ੍ਰਚਾਰ ਕੀਤਾ, ਪ੍ਰਚੰਡ ਕਰਿਆ ਬਹੁਤ ਜ਼ਿਆਦਾ। ਤੇ ਸੰਗੀਤ ਨਾਲ ਵੀ ਉਹਨਾਂ ਦਾ ਬਹੁਤ ਪਿਆਰ ਸੀ। ਉਹ ਪੱਕੇ ਰਾਗਾਂ ਦੇ ਵਿੱਚ ਉਹ ਵਿਸ਼ਵਾਸ ਰੱਖਦੇ ਸਨ। ਸ਼ਾਇਦ ਉਹਨਾਂ ਦਾ ਕੱਚੇ ਰਾਗਾਂ ਦੇ ਵਿੱਚ ਉਹਨਾਂ ਨੇ ਕਦੇ ਨਹੀਂ, ਉਹਨਾਂ ਰਾਗਾਂ ਦੇ ਵਿੱਚ ਹੀ ਆਸਾ ਦੀ ਵਾਰ ਵੀ ਲਾਈ, ਗੁਰਬਾਣੀ ਦੇ ਨਾਲ ਵੀ ਭਾਵੇਂ ਉਹਨਾਂ ਦਾ ਬਹੁਤ ਪਿਆਰ ਸੀ। ਉਹ ਕੱਚੇ ਰਾਗਾਂ ਦੇ ਵਿੱਚ ਗਾਉਣਾ ਨੂੰ ਬਹੁਤਾ ਇੰਨਾ ਪਸੰਦ ਨਹੀਂ ਤੇ ਕਰਦੇ, ਕਿਉਂਕਿ ਆਪ ਵੀ ਉਹ ਕਲਾਸੀਕਲ ਦੇ ਮਾਹਰ ਸਨ। ਇਸ ਕਰਕੇ ਅਸੀਂ ਤਾਂ ਕਹੂੰਗੇ ਉਹ ਬਾਬਾ ਜੀ ਦੇ ਪੂਰਨਿਆਂ ਤੇ ਚੱਲਣ ਦੀ ਕਿਰਪਾਲਤਾ ਕਰੀ ਜਾਵੇ। ਸੰਗਤ ਨੂੰ ਵੀ ਇਹੀ ਬੇਨਤੀ ਆਉਣ ਵਾਲੀ ਨੂੰ, ਅੱਜ ਉਹਨਾਂ ਦੇ ਸੰਬੰਧ ਵਿੱਚ ਪਰਸੋਂ ਰੋਜ਼ ਉਹਨਾਂ ਦੇ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਸਨ। ਸੋ ਅੱਜ ਸੰਪੂਰਨ ਭੋਗ ਪਾਏ ਉਪਰੰਤ ਹੁਣ ਦੀਵਾਨ ਸਜੇ ਹੋਏ ਸਨ, ਰਾਗੀ ਢਾਡੀ ਉਹਨਾਂ ਦਾ ਜਸ ਗਾ ਰਹੇ ਹਨ, ਗੁਰਬਾਣੀ ਨਾਲ ਜੋੜ ਰਹੇ ਹਨ। ਸੋ ਅਸੀਂ ਤਾਂ ਇਹੀ ਪ੍ਰੇਰਨਾ ਸੰਗਤਾਂ ਨੂੰ ਵੀ ਗੁਰੂ ਦੇ ਨਾਲ ਜੁੜੋ, ਗੁਰਬਾਣੀ ਨਾਲ ਜੁੜੋ ਭਾਈ, ਸਾਰਿਆਂ ਦਾ ਭਲਾ ਹੋਵੇ ਤੇ ਸੰਸਾਰ ਦਾ ਵੀ ਭਲਾ ਹੋਵੇ। ਬੁਲਾਈਏ ਫਤਿਹ, ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਅੱਜ ਦੇ ਸੰਮੇਲਨ ਵਾਸਤੇ ਕੀ ਕਹੋਗੇ ਜੀ?
ਬਾਈ ਜੀ, ਇਹ ਇੱਕ ਸਮਾਗਮ ਨਹੀਂ ਹੈ, ਇਹ ਇੱਕ ਯਾਦ ਹੈ। ਜਿਨ੍ਹਾਂ ਮਹਾਂਪੁਰਸ਼ਾਂ ਨੇ ਇੱਕ ਬੀਜ ਪਾ ਕੇ ਅੱਜ ਤੋਂ 66 ਸਾਲ ਪਹਿਲਾਂ ਇਹ ਇੱਕ ਪਰੰਪਰਾ ਚਲਾਈ ਸੀਗੀ, ਜਿਹਨੂੰ ਜਿਉਂਦਾ ਰੱਖਣਾ ਸਾਡੇ ਵਾਸਤੇ, ਉਹਨਾਂ ਦੇ ਨਿੱਜੀ ਸੇਵਾਦਾਰਾਂ ਵਾਸਤੇ ਔਰ ਕੁਰਾਲੀ ਦੀ ਸਮੂਹ ਸੰਗਤ ਵਾਸਤੇ ਬਹੁਤ ਜ਼ਰੂਰੀ ਹੈ। ਕਿਉਂਕਿ ਸਾਡੀ ਇਹ ਬਦਕਿਸਮਤੀ ਹੈ, ਅਸੀਂ ਐਡੇ ਅਣਗੌਲੇ ਸੰਤਾਂ ਨੂੰ, ਜਿਨ੍ਹਾਂ ਨੇ ਇੱਕ ਐਸੀ ਪਰੰਪਰਾ ਬਿਨਾਂ ਪੈਸੇ ਤੋਂ ਸ਼ੁਰੂ ਕੀਤੀ ਵੀ ਹੈ।
ਸ਼ਾਂਤੀ ਦੇ ਪੁੰਜ ਵਾਸਤੇ, ਇਹ ਸ਼ਾਂਤੀ ਰੱਖਣ ਵਾਸਤੇ ਉਹਨਾਂ ਦੇ ਉਪਰਾਲੇ ਉਸ ਵਕਤ ਵੀ ਜਦੋਂ ਅੱਤਵਾਦ ਦਾ ਜ਼ੋਰ ਸੀ, ਉਦੋਂ ਵੀ ਇਹ ਸੰਘਰਸ਼ ਚੱਲਦਾ ਰਿਹਾ। ਇਹ ਸਮਾਗਮ ਨੂੰ ਅਸੀਂ ਨਿਰੋਪਰ ਇਹ ਨਹੀਂ ਕਿ ਅਸੀਂ ਠੰਡੇ ਪਾਣੀ ਦੀ ਛਬੀਲ ਲਾ ਕੇ, ਇਹਦੇ ਜਿਹੜੇ ਅਸਲ ਮਨੋਰਥ ਉਹਨਾਂ ਮਹਾਂਪੁਰਸ਼ਾਂ ਦੇ ਸੀਗੇ, ਸਾਨੂੰ ਉਹਨਾਂ ਬਾਰੇ ਅੱਜ ਵੀ ਉਸ ਲੋਕਾਂ ਨੂੰ ਜਾਗਰਤ ਕਰਨਾ ਚਾਹੀਦਾ ਕਿ ਨਸ਼ਿਆਂ ਤੋਂ ਰਹਿਤ ਹੋ ਕੇ ਮਹਾਰਾਜ ਦੀ ਉਹਨਾਂ ਬਾਣੀ ਦੇ ਉਹਨਾਂ ਵਿਚਾਰ ਤੱਤਾਂ ਬਾਰੇ ਸਾਨੂੰ ਸੋਚਣਾ ਚਾਹੀਦਾ ਕਿ ਮਹਾਂਪੁਰਸ਼ਾਂ ਨੇ ਇਹ ਜਿਹੜਾ ਕੀਰਤਨ ਦੇ ਸੋਮੇ ਆ ਜਾਂ ਗੁਰਬਾਣੀ ਦੇ ਸੋਮਿਆਂ ਨੂੰ ਇੱਕ ਇਸ ਤਰ੍ਹਾਂ ਬੂਟਾ ਲਾ ਕੇ ਅੱਜ ਉਹਨੂੰ 66ਵਾਂ ਸਾਲ ਹੋ ਗਏ, ਉਹਨਾਂ ਨੂੰ ਇਲਾਕੇ ਦੀ ਸੰਗਤ ਨੂੰ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ ਤਾਂ ਕਿ ਅਗਲੇ ਸਾਲ ਇਹ ਸਮਾਗਮ ਹੋਰ ਵਧੀਆ ਤਰੀਕੇ ਨਾਲ ਆਪਾਂ ਨਿਭਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।